ਹੁਣ ਨਫਾ ਤਾਂ ਹੁਣ ਆਪਾਂ ਲਈ ਗਏ ਆ ਯਾਰ। ਤੇ ਜੇ ਹੁਣ ਆ ਕੇ ਨੁਕਸਾਨ ਹੋ ਗਿਆ, ਉਹ ਆਪਾਂ ਰੱਬ ਨੂੰ ਦੋਸ਼ ਦੇਈਏ ਕਿ ਚੀਕਾਂ ਮਾਰੀ ਚੱਲੀਏ, ਹਨਾ, ਤਾਂ ਉਹ ਗਲਤ ਗੱਲ ਹੈ।
ਹਾਂ, ਉਹ ਤਾਂ ਫਿਰ ਗਲਤ ਗੱਲ ਆ ਨਾ।
ਕਰਨਾ ਪਰਮਾਤਮਾ ਨੇ ਹੁੰਦਾ ਜਿਹੜਾ ਵੀ ਕਰਨਾ। ਨਫੇ ਦੇ ਨਾਲ ਨੁਕਸਾਨ ਵੀ ਹੈ ਜੇ ਜੇਰ ਦਾ ਵੀ।
ਹਾਂ
ਬਾਕੀ ਜਿਹੜੇ ਆਮ ਵੀ ਆਪਾਂ ਨੂੰ ਪਤਾ ਹੀ ਹੁੰਦਾ ਵੀ ਜੇਰ ਜਿਹੜੀ ਪਟਾਉਣੀ ਨਹੀਂ ਚਾਹੀਦੀ।
ਹਾਂ, ਉਹ ਜਿਹੜੇ ਅੰਦਰ ਵਿੱਚੋਂ ਕਈ ਥਾਵਾਂ 'ਤੇ ਉਹ ਲੱਗੀ ਵੀ ਹੁੰਦੀ ਆ, ਫਿਰ ਉਹ ਲੱਡੂ ਪੱਟੇ ਜਾਂਦੇ ਆ ਕਹਿੰਦੇ।
ਪਤਾ ਨਹੀਂ ਇਹ ਕਿੰਨੇ 100, ਪਤਾ ਨਹੀਂ ਕਿੰਨੇ ਥਾਵਾਂ ਤੇ ਇਹ ਲੱਗੀ ਹੁੰਦੀ ਹੈ।
70 ਤੋਂ 120 ਥਾਵਾਂ 'ਤੇ।
ਹਾਂ, 120 ਤੋਂ 170 ਥਾਵਾਂ ਤੇ।
ਕਿਵੇਂ ਆ ਬਾਈ?
ਵਧੀਆ ਲਾਡੀ, ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾ?
ਵਧੀਆ ਵਧੀਆ ਬਾਈ। ਆਹ ਅੱਜ ਆਪਣੇ ਕੋਲੇ ਕੀ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਫਿਰ ਲਾਡੀ ਤੈਨੂੰ ਪਤਾ ਹੁੰਦਾ, ਕਹਿੰਦਾ ਜਿਹੜੇ ਵਾਧੇ ਘਾਟੇ ਹੁੰਦੇ ਤਾਂ ਕਰਮਾਂ ਦੀ ਹੁੰਦੇ ਆ ਇਹ ਕੁਦਰਤੀ, ਹਨਾ, ਜਿਹੜਾ ਕੋਈ ਵੀ ਆਉਂਦਾ।
ਇਹ ਤਾਂ ਹੈ ਬਾਈ।
ਆ ਦਿੱਲੀ ਵਾਲੀ ਮੱਝ ਸੀਗੀ, ਦਿੱਲੀ ਵਾਲੀ ਮੱਝ ਤੇ ਬੱਚਾ ਮਰ ਗਿਆ ਸੀਗਾ, ਮਾੜਾ ਮੋਟਾ ਪ੍ਰੋਬਲਮ ਸੀ ਤੇ ਸੂਈ ਨਹੀਂ, ਤੇ ਜਦੋਂ ਸਵਾਈ ਤੇ ਬੱਚਾ ਮਰਿਆ ਵੀ ਸੀਗਾ ਇਹਦਾ।
ਫੁੱਲਿਆ ਤਾਂ ਨਹੀਂ ਸੀ ਬੱਚਾ ਅੰਦਰ?
ਨਹੀਂ, ਬੱਚੇ ਨੂੰ ਕੋਈ ਬਾਹਲੀ ਪ੍ਰੋਬਲਮ ਨਹੀਂ, ਉਹ ਡਾਕਟਰ ਕਹਿੰਦਾ ਇਹਨੂੰ ਟਾਈਮ ਹੋ ਗਿਆ ਹੁਣ, ਕਹਿੰਦਾ ਬੱਚੇ ਨੂੰ ਹਜੇ ਵੀ ਜ਼ਿਆਦਾ ਪ੍ਰੋਬਲਮ ਨਹੀਂ ਆਈ ਸੀ ਬੱਚੇ ਨੂੰ।
ਠੀਕ ਹੈ। ਮੱਝ ਨੇ ਕੋਈ ਰਿਸਪੌਂਸ ਕੀਤਾ ਨਹੀਂ ਪਹਿਲਾਂ ਸੂਣ ਤੋਂ?
ਨਹੀਂ, ਮੱਝ ਨੇ ਕੋਈ ਰਿਸਪੌਂਸ ਨਾ ਜਮੇ ਨਹੀਂ ਕੀਤਾ ਯਾਰ ਨਾ।
ਜਮੀ ਨਹੀਂ ਕੋਈ ਦੁੱਖ ਤਕਲੀਫ ਹੁਣ ਵੀ ਨਹੀਂ?
ਜਦੋਂ ਮੱਝ ਦਾ ਜਿਵੇਂ ਸੂਣ ਦੇ ਟਾਈਮ ਤੇ ਉੱਤੇ, ਜਿਵੇਂ ਆਪਾਂ ਨੂੰ ਪਤਾ ਹੁੰਦਾ, ਜਿਵੇਂ ਅੱਜ ਤੜਕੇ ਦਾ ਟਾਈਮ ਹੈ ਨਾ, ਕੋਈ ਕੱਖ ਖਾਧੇ, ਜਿਵੇਂ ਉੱਠਣ ਬੈਠਣ ਕਰਨ ਲੱਗ ਜਾਂਦੀਆਂ ਮੱਝਾਂ ਜਿਹੜੀਆਂ ਵੀ ਸੂੰਦੀਆਂ।
ਹਾਂ, ਅੱਚ ਵੀ ਕਰਨ ਲੱਗ ਜਾਂਦੀਆਂ।
ਹਾਂ, ਇਹਨੇ ਕੋਈ ਅੱਚ ਵੀ ਨਹੀਂ ਕੀਤੀ, ਕੱਖ ਵੀ ਖਾਧੇ। ਇਹਨੇ ਕੀ ਕੀਤਾ, 11 ਕੁ ਵਜੇ ਜਿਵੇਂ ਮੰਨ ਲਾ ਅਸੀਂ ਇਹਨੂੰ ਵੇਟ ਕਰਦੇ ਸੀ ਵੀ 2-4 ਦਿਨ ਇਹ ਉੱਤੋਂ ਲੈ ਗਈ ਵੀ ਸੂਈ ਨਹੀਂ, ਕਿਉਂਕਿ ਜੇ ਦਰਦ ਮੰਨੇ ਤਾਂ ਅੱਗੇ ਵੀ ਹੁਣ ਪਸ਼ੂ ਲੈ ਜਾਂਦੇ ਹੀ ਆ ਉੱਤੇ ਤਾਂ ਲਾਡੀ, ਹਨਾ।
ਹਾਂ, ਲੈ ਜਾਂਦੇ ਬਾਈ।
ਤੇ ਇਹਦਾ ਕੋਈ ਐ ਨਹੀਂ ਵੀ ਜਾਂ ਧਿਆਨ ਨਹੀਂ ਰੱਖਿਆ ਜਾਂ ਉਹ ਵੀ ਚੱਕਰ ਨਹੀਂ ਵੀ ਦੂਜੇ ਵੀ ਪਸ਼ੂ ਉੱਤੇ ਲੈ ਜਾਂਦੇ ਆ ਹੇਠਾਂ ਸੂਪਾਂ ਦੇ, ਹਨਾ। ਤਾਂ ਇਹਨੇ ਜਾ ਕੇ ਜਦੋਂ ਮੰਨ ਲਾ ਹੁਣ ਪਰਸੋਂ ਇਹਨੇ ਜ਼ੋਰ ਮਾਰਨਾ ਸਟਾਰਟ ਕੀਤਾ, ਜਦੋਂ ਸੂਈ ਸੂਣ ਲੱਗੀ, ਇਹਨੇ ਪਹਿਲਾਂ ਨਾ ਮੁਸਕਾ ਜਿਹਾ ਪਾਣੀ ਕੱਢਿਆ, ਠੀਕ ਹੈ। ਤਾਂ ਮੈਨੂੰ ਉਦੋਂ ਘਰੋਂ ਫੋਨ ਜਾ ਵੜਿਆ ਵੀ ਇਸ ਤਰ੍ਹਾਂ ਕਰਕੇ ਵੀ ਸਾਨੂੰ ਤਾਂ ਪ੍ਰੋਬਲਮ ਜੀ ਲੱਗੀ ਵੀ ਇਦਾਂ ਨਹੀਂ ਕਿਸੇ ਮੱਝ ਨੇ ਕੀਤਾ, ਪਰ ਕੀਤਾ ਵੀ ਹੁਣੀ ਆ, ਹਨਾ।
ਠੀਕ ਹੈ।
ਫਿਰ ਮੈਂ ਕਿਹਾ ਯਾਰ ਵੀ ਉਸ ਲੋਟ ਸੂਣ ਦੀ ਬਾਈ ਤਾਂ ਹੈ ਨਹੀਂ ਵੀ ਤੜਕੇ ਵੀ ਹੁਣ ਜਿਵੇਂ ਮੈਂ ਜ਼ਿਆਦਾ ਹੁਣ ਜਿਵੇਂ ਦੁਪਹਿਰ ਦੇ ਟਾਈਮ ਤੇ ਮੰਨ ਲਾ ਹੁਣ ਜਦੋਂ ਇਹ ਪੈਣਗੇ ਤਾਂ ਉਦੋਂ ਆਪਾਂ ਵੀ ਰੈਸਟ ਕਰ ਲਾਂਗੇ, ਤੇ ਜ਼ਿਆਦਾ ਮੈਂ 2:30 ਵਜੇ ਇੱਧਰ ਆ ਜਾਣਾ ਹੁੰਦਾ ਤੇ ਸ਼ਾਮ ਤੱਕ ਮੇਰਾ ਟਾਈਮ ਇੱਧਰ ਹੀ ਨਿਕਲਦਾ, ਹਨਾ।
ਆਪਾਂ ਬਸ ਰੈਸਟ ਕਰ ਲੈਂਦੇ ਹਾਂ।
ਤੇ ਆਪਾਂ ਪਾ ਕੇ ਤੇ ਉਧਰੋਂ ਲਾਹ ਕੇ ਕੱਪੜੇ, ਪਸ਼ੂਆਂ ਵਾਲੇ ਕੰਮ ਵਾਲੇ ਕੱਪੜੇ ਪਾ ਕੇ ਇੱਧਰ ਆ ਜਾਈਦਾ, ਕਿਉਂਕਿ ਛਿੱਟੇ ਛੁੱਟੇ ਵੀ ਵੱਜ ਜਾਂਦੇ ਆ। ਤੇ ਜਦੋਂ ਫਿਰ ਮੈਂ ਘਰੇ ਆਖਿਆ, ਮੈਂ ਕਿਹਾ ਇਹ ਗੱਲ ਨਹੀਂ ਹੁੰਦੀ। ਨਹੀਂ ਯਾਰ, ਉਹ ਕਹਿੰਦੇ ਵੀ ਹੁਣ ਘਰਦਿਆਂ ਨੂੰ ਵੀ ਹੁਣ ਪਤਾ ਹੀ ਆ, ਉਹ ਕਹਿੰਦੇ ਵੀ ਇਦਾਂ ਪ੍ਰੋਬਲਮ ਨਹੀਂ ਆਈ, ਵੀ ਇਹਨੇ ਥੋੜਾ ਜਿਹਾ ਨਾ ਜਿਹੜਾ ਪ੍ਰੋਬਲਮ ਜੀ ਆਈ ਵੀ ਉਹਦੀ ਮੁਸ਼ਕ ਜਿਹੀ ਵਾਲਾ ਹੋਇਆ। ਤਾਂ ਫਿਰ ਹਾਂ, ਫਿਰ ਇਹ ਜ਼ੋਰ ਮਾਰ ਕੇ ਹਾਂ ਸੂਣ ਹੀ ਲੱਗੀ, ਉਦੋਂ ਨੂੰ ਕਟਰੂ ਮਤਲਬ ਜਿਹੜਾ ਮਤਲਬ ਦਿਸਣ ਲੱਗ ਗਿਆ, ਹਨਾ।
ਬਸ ਵੀ ਉਹ ਮੁਸ਼ਕ ਵਾਲੇ ਪਾਣੀ ਤੋਂ ਹੀ ਆਪਾਂ ਨੂੰ ਪਤਾ ਲੱਗਿਆ ਵੀ ਇਹ ਕਟਰੂ ਨੁਕਸਾਨਿਆ ਗਿਆ। ਠੀਕ ਹੈ।
ਫਿਰ ਚੱਲ ਡਾਕਟਰ ਨੂੰ ਸੱਦਿਆ ਵੀ ਯਾਰ ਵੀ ਕੋਈ ਪ੍ਰੋਬਲਮ ਨਾ ਹੋਵੇ, ਵੀ ਕਟਰੂ ਜਾਂ ਮਰ ਨਾ ਜਾਵੇ ਜਾਂ ਮਰਿਆ ਪੈਣਾ ਹੋਵੇ ਜਾਂ ਤਾਂ ਫਿਰ ਉਹਨੇ ਕਰਕੇ ਉਹੀ ਆ ਕੇ ਜਦੋਂ ਦੇਖਿਆ, ਉਹ ਕਹਿੰਦਾ ਯਾਰ ਕਟਰੂ ਤਾਂ ਡੈੱਡ ਹੋਇਆ ਵਾ, ਕਹਿੰਦਾ ਹੋ ਸਕਦਾ ਰਾਤ ਹੀ ਹੋ ਗਿਆ ਹੋਵੇ, ਅੱਜ ਹੋਵੇ ਡੈੱਡ ਹੋਇਆ ਵਾ।
ਹਾਂ, ਠੀਕ ਹੈ।
ਕਹਿੰਦਾ ਉਹਦਾ ਪੈਰ ਪੂਰ ਮੁੜਿਆ ਵਾ ਸੀਗਾ।
ਕਿੰਨਵਾਂ ਦਿਨ ਹੋ ਗਿਆ ਬਾਈ ਅੱਜ ਇਹਨੂੰ? ਤੇ ਇੱਕ ਬਾਈ ਜਿਵੇਂ ਆਹ ਜੇਰ ਵਾਲਾ ਲੜ ਲਮਕੀ ਜਾਂਦਾ ਇਹਦੇ ਤੇ, ਤੁਸੀਂ ਇਹ ਡਾਕਟਰ ਨੂੰ ਸੱਦ ਕੇ ਫਿਰ ਇਹਦੀ ਜੇਰ ਤਾਂ ਕਢਾ ਦੇਣੀ ਸੀ।
ਨਹੀਂ, ਜੇਰ ਨਹੀਂ ਲਾਡੀ, ਉਹੀ ਗੱਲ ਦੱਸਦਾ ਮੈਂ। ਫਿਰ ਇਹਦਾ ਮਤਲਬ ਕਟਰੂ ਆ ਜਦੋਂ ਆ ਕੇ ਉਹਨਾਂ ਨੇ ਪੈਰ ਪੂਰ ਸਿੱਧਾ ਕਰਕੇ ਡਾਕਟਰ ਨੇ ਸਵਾਤੀ, ਹੈ ਨਾ। ਸਵਾ ਕੇ ਤੇ ਚਲੋ ਜਿਹੜੀ ਸੂਪੀ ਬੱਚਾ ਮਰਿਆ ਵਾ ਸੀਗਾ, ਚਲੋ ਬੱਚਾ ਤਾਂ ਨੱਪ ਹੀ ਦਿੱਤਾ। ਤੇ ਉਦੋਂ ਬਾਅਦ ਨਾਲ ਦੀ ਨਾਲ ਫਿਰ ਜਿਹੜੀ ਮਤਲਬ ਜੇਰ ਹੈ, ਜੇਰ ਜਦੋਂ ਪਈ ਨਹੀਂ, ਹੈ ਨਾ, ਕਿਉਂਕਿ ਜੇਰ ਰਿਸਕੀ ਨਹੀਂ, ਜੇਰ ਦਾ ਹੀ ਲਾੜੀ ਸੀਗਾ।
ਹਾਂ,
ਜੇਰ ਦਾ ਵੀ ਬਾਕੀ ਜਿਹੜੇ ਆਮ ਵੀ ਆਪਾਂ ਨੂੰ ਪਤਾ ਹੀ ਹੁੰਦਾ ਵੀ ਜੇਰ ਜਿਹੜੀ ਪਟਾਉਣੀ ਨਹੀਂ ਚਾਹੀਦੀ।
ਹਾਂ, ਉਹ ਜਿਹੜੇ ਅੰਦਰ ਵਿੱਚੋਂ ਕਈ ਥਾਵਾਂ ਤੇ ਉਹ ਲੱਗੀ ਵੀ ਹੁੰਦੀ ਆ, ਫਿਰ ਉਹ ਲੱਡੂ ਪੱਟੇ ਜਾਂਦੇ ਆ ਕਹਿੰਦੇ।
ਪਤਾ ਨਹੀਂ ਇਹ ਕਿੰਨੇ 100, ਪਤਾ ਨਹੀਂ ਕਿੰਨੇ ਥਾਵਾਂ ਤੇ ਇਹ ਲੱਗੀ ਹੁੰਦੀ ਹੈ।
70 ਤੋਂ 120 ਥਾਵਾਂ ਤੇ।
ਹਾਂ, 120 ਤੋਂ 170 ਥਾਵਾਂ ਤੇ ਚੁੰਬੜੀ ਵੀ ਹੁੰਦੀ ਹੈ।
ਹਾਂ।
ਜਦੋਂ ਇਹਨੂੰ ਪੱਟ ਲਈ ਤਾਂ ਉਹਦੇ ਉੱਤੇ ਦੇਖ ਲੈ ਵੀ ਕਿੰਨੇ ਥਾਵਾਂ ਤੇ ਜ਼ਖਮ ਹੋਣਗੇ, ਉਦੋਂ ਪ੍ਰੋਬਲਮ ਹਾਂ ਆ ਜਾਂਦੀ ਹੈ।
ਹਾਂ, ਸੋਜ ਹੋ ਜਾਂਦੀ ਹੈ ਬੱਚੇਦਾਨੀ ਨੂੰ ਅੰਦਰੋਂ, ਫਿਰ ਰਹਿਣ 'ਚ ਵੀ ਬਹੁਤ ਦਿੱਕਤ ਆਉਂਦੀ ਹੈ ਪਸ਼ੂ ਨੂੰ ਉਹ ਤੋਂ ਬਾਅਦ।
ਹਾਂ, ਰਹਿਣ ਦੇ ਵਿੱਚ ਵੀ ਦਿੱਕਤ ਆਉਂਦੀ ਹੈ, ਪ੍ਰੋਬਲਮ ਆਉਂਦੀ। ਦੇਖੋ ਜਿਹੜਾ ਪਸ਼ੂ ਨੇ ਖਰਾਬ ਹੋਣਾ, ਦੇਖੋ ਉਹ ਤਾਂ ਖਰਾਬ ਹੋ ਗਿਆ, ਪਰ ਜਦੋਂ ਉਹਦੇ ਨਾਲ ਹੋਰ ਧੱਕਾ ਕਰਾਂਗੇ ਜਾਂ ਨੁਕਸਾਨ ਕਰਾਂਗੇ, ਉਹ ਪਸ਼ੂ ਨੂੰ ਮਤਲਬ ਜਾਨ ਦੀ ਵੀ ਉਹਦੀ ਬਣਦੀ ਹੈ ਵਿਚਾਰੇ ਦੀ, ਤੇ ਨੁਕਸਾਨ ਉਦੋਂ ਦੁੱਗਣਾ ਹੁੰਦਾ, ਹੋਰ ਹੁੰਦੀ ਹੈ।
ਹਾਂ। ਹਾਂ।
ਹੁਣ ਜਿਵੇਂ ਨਾਲ ਅੱਡੋ ਅੱਡ ਜਿਵੇਂ ਹੁਣ ਤਜਰਬਾ ਤੁਹਾਨੂੰ ਪਤਾ ਜਿਵੇਂ ਵੀ ਹੁੰਦਾ ਨਾ, ਤਾਂ ਹੁਣ ਨਾਲ ਹੋਮੋਪੈਥਿਕ ਦੀ ਦਵਾਈ ਵੀ ਇਹਦੇ ਚਲਾਈ ਹੈ, ਵੀ ਜਿਹੜਾ ਆਪਾਂ ਨੂੰ ਪਤਾ ਹੁੰਦਾ ਵੀ ਇਲਾਕੇ ਦੇ ਵਿੱਚ ਕੋਈ ਬੰਦਾ ਚੰਗੀ ਦਵਾਈ ਦਿੰਦਾ, ਮਸ਼ਹੂਰ ਹੁੰਦਾ ਨਾ, ਵੀ ਇਦਾਂ ਦੇ ਉਹਦੇ ਤੋਂ।
ਹਾਂ। ਹਾਂ।
ਬਾਕੀ ਇਹਦੇ ਹੁਣ ਜਿਵੇਂ ਮੰਨ ਲਾ ਜੇਰ ਆ ਜਿਹੜੀ, ਜੇਰ ਪਟਾਈ ਨਹੀਂ। ਹੁਣ ਜੇਰ ਇਹਨੇ ਪਰਸੋਂ ਇਸ ਵੇਲੇ ਇਹਨੂੰ ਸਵਾਇਆ ਸੀ ਦੁਪਹਿਰੇ, ਤੇ ਅੱਜ ਤੂੰ ਦੇਖ ਲੈ ਤੀਜਾ ਦਿਨ ਅੱਜ।
ਹਾਂ।
ਤਾਂ ਹੁਣ ਇਹਦੇ ਜਿਹੜੇ ਕੋਈ ਮਤਲਬ ਐਂਟੀਬਾਇਓਟਿਕ ਵਗੈਰਾ ਜਿਹਨੇ ਜੇਰ ਪਵਾਉਣੀ ਆ ਜਾਂ ਹੋਰ ਹੈ, ਉਹ ਸਾਰਾ ਟ੍ਰੀਟਮੈਂਟ ਹੈ ਜਿਹੜਾ ਉਹ ਸਾਰਾ ਕਰਤਾ ਵੀ ਹੁਣ ਇਹਨੂੰ ਮਤਲਬ ਪ੍ਰੋਬਲਮ ਨਹੀਂ।
ਉਹ ਟਰੀਟਮੈਂਟ ਸਾਰਾ ਕਰਤਾ। ਠੀਕ ਹੈ। ਹੁਣ ਇਹਨੂੰ ਦੁੱਖ ਤਕਲੀਫ ਵੀ ਕੋਈ ਨਹੀਂ, ਵਧੀਆ ਗਾਲਾਂ ਕਰੀ ਜਾਂਦੀ ਹੈ ਬੈਠੀ।
ਜਿਵੇਂ ਆਹ ਹਾਂ, ਜਿਵੇਂ ਉਹਦੇ ਗਾਲਾ ਗੂਲਾ ਹੁਣ ਵਧੀਆ ਕਰੀ ਜਾਂਦੀ ਹੈ ਨਾ।
ਹਾਂ, ਦਾਣਾ ਕੱਖ ਕਿਵੇਂ ਖਾਦੇ।
ਹਾਂ, ਤੇ ਕਾੜਾ ਵੀ ਪੀਤਾ, ਦਾਣਾ ਵੀ ਖਾਧਾ, ਕੱਖ ਵੀ ਖਾਧੇ। ਹਾਂ, ਇਹ ਲਾਡੀ ਜ਼ਰੂਰ ਹੋ ਜਾਂਦਾ ਹੁੰਦਾ ਵੀ ਜਿਹੜਾ ਤਾਂ ਪਸ਼ੂ ਦਾ ਟਾਈਮ ਤੇ ਸੂਆ ਪਵੇ, ਉਹਦੇ ਵਰਗਾ ਤਾਂ ਨਜ਼ਾਰਾ ਆਉਂਦਾ ਨਹੀਂ ਬਾਈ।
ਹਾਂ, ਆਪਾਂ ਨੂੰ ਕਿੱਥੇ ਵੇਟ ਹੁੰਦੀ ਹੈ ਵੀ ਨਵਾਂ ਬੱਚਾ ਆਊਗਾ, ਉਹ ਨਾਲ ਰਲੂਗਾ।
ਹਾਂ, ਜਿਵੇਂ ਹੁਣ ਬੁੜੀ ਮੱਝ ਸੀ ਇਹ, ਇਹਦੀ ਉਮੀਦ ਸੀਗੀ ਵੀ ਚਲੋ ਜੇ ਜਿਵੇਂ ਹੁਣ ਆਪਾਂ ਇਹ ਵੀ ਇਹਦੀ ਕਿਹੜਾ ਚਲੋ ਹੁਣ ਜਾ ਕੇ ਚਵਾਈ ਕਰਾਉਣੀ ਆ ਵੀ ਵੱਧ ਵੱਡਾਂਗੇ ਸੂਆਂ 'ਚ, ਐਂ ਜੇ ਹੁੰਦਾ ਵੀ ਨਾਲ ਤਾਂ ਬੱਚਾ ਆਉਂਦਾ ਹਨਾ, ਤੇ ਨਾਲ ਨਾਲ ਬੱਚੇ ਨੂੰ ਤਾਂ ਛੱਡੋ, ਨਾਲੇ ਵੀ ਚੱਲ ਜਿਹੜਾ ਨਾਰਮਲ 'ਚ ਵੀ ਇਹਨਾਂ ਨੇ ਜਿਵੇਂ ਮੰਨ ਲਾ ਆਮ ਸੁਹਾਂਗਾਂ 'ਚ ਵੀ 18-20 ਲੀਟਰ ਦੁੱਧ ਉਮਰ ਦੇ ਹਿਸਾਬ ਨਾਲ ਦੇਣਾ, ਤਾਂ ਉਹ ਦੁੱਧ ਵੀ ਜਾਂਦਾ।
ਨਾਲ ਰਲੂ ਆ ਕੇ ਗਾਹਾਂ ਉਹ। ਹਾਂ। ਹਾਂ।
ਠੀਕ ਹੈ। ਦੂਜੀ ਗੱਲ ਐ ਆ ਵੀ ਇੱਕ ਚੀਜ਼ ਹੋਰ ਵੀ ਧਿਆਨ ਦੇ ਵਿੱਚ ਰੱਖਣੀ ਚਾਹੀਦੀ ਆ, ਮੇਰੀਆਂ ਪੁਰਾਣੀਆਂ ਵੀਡੀਓ ਵੀ ਜੇ ਸੁਣੇਗਾ ਤਾਂ ਇਹਦੇ ਵਿੱਚ ਮਤਲਬ ਜਿਹੜੀਆਂ ਉਹ ਟੈਨਸ਼ਨਾਂ ਮੰਨਣ ਦੀ ਜ਼ਰੂਰਤ ਨਹੀਂ ਹੁੰਦੀ ਵੀ ਯਾਰ ਹਾਏ ਕੀ ਹੋ ਗਿਆ, ਕਿਉਂਕਿ ਤੁਸੀਂ ਬਸ ਇਹ ਚੀਜ਼ ਨੂੰ ਤਾਂ ਆਪਾਂ ਜੇ ਬੰਦਾ ਜਿਹੜਾ ਪਹਿਲਾਂ ਤਿਆਰ ਹੁੰਦਾ ਹੁੰਦਾ ਨੁਕਸਾਨ ਨੂੰ, ਜਿਹੜਾ ਬੰਦਾ ਪਹਿਲਾਂ ਤਿਆਰ ਹੈ ਤਾਂ ਉਹ ਨਫੇ ਨਾਲ ਨੁਕਸਾਨ ਹੋਣੀ ਆ, ਉਹ ਕਾਮਯਾਬ ਹੋ ਜਾਂਦਾ ਹੁੰਦਾ।
ਉਹੀ ਕਾਮਯਾਬ ਹੋਊ।
ਤੇ ਜੇ ਮੰਨ ਲਾ ਇੱਕ ਨੁਕਸਾਨ ਹੋ ਗਿਆ, ਹੁਣ ਨਫਾ ਤਾਂ ਹੁਣ ਆਪਾਂ ਲਈ ਗਏ ਆ ਯਾਰ, ਤੇ ਜੇ ਹੁਣ ਆ ਕੇ ਨੁਕਸਾਨ ਹੋ ਗਿਆ ਉਹ ਆਪਾਂ ਰੱਬ ਨੂੰ ਦੋਸ਼ ਦੇਈਏ ਕਿ ਚੀਕਾਂ ਮਾਰੀ ਚੱਲੀਏ ਹਨਾ, ਤਾਂ ਉਹ ਗਲਤ ਗੱਲ ਹੈ।
ਹਾਂ। ਉਹ ਤਾਂ ਫਿਰ ਗਲਤ ਗੱਲ ਆ ਨਾ।
ਕਰਨਾ ਪਰਮਾਤਮਾ ਨਹੀਂ ਹੁੰਦਾ ਜਿਹੜਾ ਵੀ ਕਰਨਾ, ਨਫੇ ਦੇ ਨਾਲ ਨੁਕਸਾਨ ਵੀ ਹੈ। ਜੇ ਤੁਸੀਂ ਨੁਕਸਾਨ ਨੂੰ ਯਾਦ ਕਰਕੇ ਚੱਲੋਗੇ ਕਿਸੇ ਵੀ ਕਾਰੋਬਾਰ ਦੇ ਵਿੱਚ ਵੀ ਮੈਨੂੰ ਨੁਕਸਾਨ ਵੀ ਹੋ ਸਕਦਾ, ਉੱਥੇ ਬੰਦਾ ਕਾਮਯਾਬ ਹੋ ਜਾਂਦਾ। ਹੁਣ ਇਹਨੂੰ ਕਾਮਯਾਬੀ ਇਹੀ ਹੈ ਵੀ ਜਿਵੇਂ ਹੁਣ ਇਹਨੂੰ ਅੱਕਣ ਵਾਲੀ ਗੱਲ ਨਹੀਂ ਵੀ ਯਾਰ ਨਾ ਯਾਰ ਸੂਆ ਖਰਾਬ ਹੋ ਗਿਆ, ਪਸ਼ੂ ਵੱਧ ਹੈ, ਇਹ ਬੁੜੀ ਮੱਝ ਹੈ, ਇਹਨੂੰ ਵੇਚ ਕੇ ਫੜਾਓ, ਨਹੀਂ। ਠੀਕ ਹੈ। ਹੁਣ ਇਹਨੂੰ ਆ ਵਧੀਆ ਇਹਦੇ ਟਾਈਮ ਤੋਂ ਟਾਈਮ ਜਿਹੜਾ ਸਾਰਾ ਕੋਈ ਇਲਾਜ ਆ ਵਧੀਆ, ਨਾ ਕੋਈ ਬੁਖਾਰ ਆ ਨਾ ਕੁਛ ਹੋਰ ਆ, ਜਿਹੜੀ ਜੇਰ ਆ ਅੱਜ ਰਾਤ ਤੱਕ ਇਹਦੀ ਜਾਂ ਕੱਲ੍ਹ ਤੱਕ ਸਾਫ਼ ਹੋ ਜਾਊਗੀ ਹਨਾ।
ਹਾਂ।
ਜਿਹੜੇ ਟੀਕੇ ਟੂਕੇ ਹੁਣ ਜਿਵੇਂ ਮਤਲਬ ਲੱਗੇ, ਠੀਕ ਹੈ, ਕੱਲ੍ਹ ਜਿਹੜਾ ਸਾਰਾ ਇਲਾਜ ਕਰਤਾ, ਠੀਕ ਹੈ, ਇਹਦੇ ਕੋਲੇ ਆਥਣ ਤੱਕ ਜਾਂ ਰਾਤ ਤੱਕ ਜਿਹੜੀ ਜੇਰ ਦਾ ਜੇ ਕੋਈ ਲੜ ਰਹਿ ਗਿਆ ਉਹਨੇ ਸਾਰੀ ਨਹੀਂ ਸਾਫ਼ ਹੋ ਜਾਣਾ, ਕਿਉਂਕਿ ਇੱਕ ਟੋਟਾ ਜੀ ਡਿੱਗਿਆ ਸੀ ਜੇਰ ਦਾ ਛੋਟਾ ਜਿਹਾ, ਦੂਜੀ ਤਾਂ ਹਜੇ ਟੁੱਟ ਕੇ ਡਿੱਗੀ ਜਾਂਦੇ ਆ ਹਨਾ ਅੰਦਰੋਂ, ਤੂੰ ਦੇਖ ਹੀ ਲੈਤੀ ਸੀ ਬਾਕੀ ਪਹਿਲਾਂ।
ਹਾਂ ਬਾਈ।
ਤੇ ਉਸ ਲੋਟ ਵੀ ਇਹਨੂੰ ਹੁਣ ਸੈੱਟ ਕਰਦੇ ਆ, ਸੈੱਟ ਕਰਕੇ ਜਿੰਨਾ ਕੋਸ਼ਿਸ਼ ਕਰਨੀ ਇਹਦੀ ਕੋਈ ਖੁਰਾਕ ਪਾਉਣੀ ਆ ਜਾਂ ਦੁੱਧ ਤੇ ਲਿਆਉਣ ਦੀ ਕੋਸ਼ਿਸ਼ ਕਰਨੀ, ਉਹ ਤਾਂ ਕਰਨੀ ਕਰਨੀ ਆ। ਹਾਂ, ਦੁੱਧ ਤੋਂ ਲਿਆਉਣ ਤੋਂ ਪਹਿਲਾਂ ਕੋਸ਼ਿਸ਼ ਦਾ ਇਹ ਕੰਮ ਰਹੂਗਾ ਵੀ ਇਹਨੂੰ ਜਲਦੀ ਤੋਂ ਜਲਦੀ ਵੀ ਮਤਲਬ ਇਹਨੂੰ ਇਨਫੈਕਸ਼ਨ ਅੰਦਰੋਂ ਪੇਟ ਦੀ ਇਨਫੈਕਸ਼ਨ ਮੰਨ ਲਓ ਬੱਚੇਦਾਨੀ ਦੀ, ਵੀ ਉਹ ਖਤਮ ਕਰੀਏ ਛੇਤੀ, ਹਾਂ ਵੀ ਜਲਦੀ ਤੋਂ ਜਲਦੀ।
ਜਲਦੀ ਤੋਂ ਜਲਦੀ ਕਨਸੀਵ ਕਰਾਈਏ ਇਹਨੂੰ ਆਪਾਂ।
ਉਹ ਜਦੋਂ ਖਤਮ ਹੋ ਗਈ, ਉਹਨੇ ਖਤਮ ਹੋਣ ਤੋਂ ਬਾਅਦ ਦੁਬਾਰੇ ਕਨਸੀਵ ਹੋ ਗਿਆ ਪਸ਼ੂ, ਤਾਂ ਅਗਲਾ ਸੂਆ ਦੁਬਾਰੇ ਸੁੱਖੀ ਸਾਂਦੀ ਫੇਰ ਪਾ ਦੂਗਾ।
ਬਿਲਕੁਲ ਬਾਈ।
ਠੀਕ ਹੈ, ਹਰ ਵਾਰੀ ਤਾਂ ਇਹ ਹੁੰਦਾ ਨਹੀਂ ਹੁੰਦਾ, ਇਹ ਕੁਦਰਤੀ ਹੁੰਦਾ। ਹੁਣ ਇਹ ਤਾਂ 2027 2017 ਚ ਆਪਾਂ ਪਹਿਲੀ ਮੱਝ ਲਿਆਂਦੀ ਆ, 2017 ਤੋਂ ਬਾਅਦ ਪਹਿਲਾ ਕੇਸ ਹੈ।
ਹਾਂ, ਆਪਣੇ ਨਾਲ ਪਹਿਲਾ ਕੇਸ ਹੋਇਆ ਇਹ।
ਹਾਂ, ਤੇ ਆਮ ਭਰਾਵਾਂ ਦੇ ਫੋਨ ਵੀ ਆ ਜਾਂਦੇ ਵੀ ਯਾਰ ਐਤਕੀ ਕਹਿੰਦੀ ਆਪਣਾ ਭੈਣ ਦਾ ਨੁਕਸਾਨ ਹੋ ਗਿਆ, ਫਲਾਨੀ ਦੇ ਅੰਦਰ ਬੱਚਾ ਮਰ ਗਿਆ, ਐਂ ਹੋ ਗਿਆ, ਜਿਵੇਂ ਸੁਣਦੇ ਹੁੰਦੇ ਫੋਨ ਤੇ। ਐਤਕੀ ਇਹ ਹੱਲ ਹੋਇਆ। ਹੁਣ ਇਹਨੂੰ ਇਹੀ ਆ ਵੀ ਇਹਨੂੰ ਛੇਤੀ ਤੋਂ ਛੇਤੀ ਆਪਾਂ ਸੈੱਟ ਕਰੀਏ, ਇਹਨੂੰ ਮਹੀਨੇ 2 ਮਹੀਨਿਆਂ ਦੇ ਵਿੱਚ ਜਿਹੜੀ ਕੋਈ ਵੀ ਇਨਫੈਕਸ਼ਨ ਰਹਿੰਦੀ ਹੈ ਜਾਂ ਦਵਾਈਆਂ ਧਰਾ ਕੇ ਜਾਂ ਸੈੱਟ ਕਰਕੇ ਛੇਤੀ ਵੀ ਇਹਨੂੰ ਹੁਣ ਮਤਲਬ ਇੱਕ ਤਰ੍ਹਾਂ ਸੂਆ ਪੈ ਗਿਆ, ਹੁਣ ਆਹ ਸੂਏ ਤੋਂ ਬਾਅਦ ਇਹਨੂੰ 3 ਕੁ ਮਹੀਨਿਆਂ ਦੇ ਵਿੱਚ ਵਿੱਚ ਕਨਸੀਵ ਕਰ ਲਈ।
ਹੁਣ ਬਾਈ ਤੁਹਾਨੂੰ ਬਹੁਤੇ ਬੰਦੇ ਇਹ ਰਾਏ ਵੀ ਦਿੰਦੇ ਹੋਣਗੇ ਵੀ ਤੁਸੀਂ ਇਹਦੇ ਕਟਰੂ ਲਵਾ ਦਿਓ ਜੀ, ਤੁਸੀਂ ਇਹਦੇ ਹੋਰ ਵੀ ਜੇ ਕੋਈ ਨਵੀਂ ਸੂਈ ਮੱਝ ਆ ਤੁਹਾਡੇ ਕੋਲ ਉਹਦਾ ਕਟਰੂ ਲਵਾ ਦਿਓ, ਉਹਦੇ ਬਾਰੇ ਤੁਹਾਡੀ ਕੀ ਸਲਾਹ ਗੀ?
ਨਹੀਂ, ਕਟਰੂ ਦਾ ਕਰ ਦਿੰਦੇ ਨਹੀਂ ਉਵੇਂ ਕਟਰੂ ਦਾ ਆਪਣੇ ਪਹਿਲਾਂ ਦੀ ਨਹੀਂ, ਉਹ ਗੱਲ ਵੀ ਨਹੀਂ ਬਣਦੀ।
ਉਹ ਤਾਂ ਉਹ ਗੱਲ ਤਾਂ ਨਹੀਂ ਬਣਦੀ ਜਿਹੜਾ ਜਾਨਵਰ ਦਾ ਆਪਦੀ ਬਣਦੀ ਹੈ।
ਬਾਕੀ ਹੁਣ ਜਿਵੇਂ ਹੁਣ ਮੰਨ ਲਓ, ਹੁਣ ਜਿਵੇਂ ਪਹਿਲਾਂ ਬੌਲੀ ਕੱਢੀ ਹਨਾ, ਕਟਰੂ ਦਾ ਦੇਖ ਇਹਦੇ ਸਾਹਮਣੇ ਚੱਕੀ ਪਾਸੇ ਕਰਤਾ, ਉਦੋਂ ਬਾਅਦ ਨੱਪਤਾ ਹਨਾ, ਨੱਪ ਕੇ ਤੇ ਉਦੋਂ ਬਾਅਦ ਤੂੰ ਦੇਖ ਜਦੋਂ ਬੌਲੀ ਕੱਢੀ ਇਹਨੇ ਬਸ ਮਾੜਾ ਜਿਹਾ ਕੀਤਾ, ਜਦੋਂ ਉਹਨੂੰ ਧਾਰ ਦੇ ਕੇ ਖੜ ਗਈ, ਖੜ ਗਈ, ਬੌਲੀ ਸਾਰੀ ਕੱਢਦੀ।
ਹਾਂ
ਬੌਲੀ ਤੋਂ ਬਾਅਦ ਤਾਂ ਉਹ ਜਦੋਂ ਇੱਕਦਮ ਆ ਜੇਰ ਨਹੀਂ ਪਈ, ਇਨਫੈਕਸ਼ਨ ਵੱਜ ਜਾਂਦੀ, ਬੌਲੀ ਜਿੰਨੀ ਕਢਾਉਣੀ ਸੀ ਇਹਨੇ ਕਢਾਤੀ। ਉਦੋਂ ਬਾਅਦ ਤਾਂ ਜਿਵੇਂ ਜਿਵੇਂ ਮਤਲਬ ਮੰਨ ਲਾ ਇਹਦੇ ਦੁੱਧ ਹੀ ਆਟੋਮੈਟਿਕ ਉੱਡ ਗਿਆ, ਖਤਮ ਹੀ ਹੋ ਗਿਆ।
ਹਾਂ,
ਤੇ ਹੁਣ ਜਿਵੇਂ ਹਾਂ ਤੜਕੇ ਤੜਕੇ ਸਾਰੇ ਥਾਂ 'ਚ ਯਾਰ ਕਿਲੋ ਕੁ ਦੁੱਧ ਹੀ ਹੋਊਗਾ ਇਹਦਾ, ਕਿਲੋ ਕੁ ਦੁੱਧ, ਠੀਕ ਆ।
ਜਿਹੜਾ ਕਟਰੂ ਭੁੱਲਣ ਵਾਲੀ ਗੱਲ ਹੁੰਦੀ ਹੈ ਉਹ ਤਾਂ ਕੁਛ ਤਾਂ ਦਰੇਵਾਂ ਵੀ ਹੋ ਗਿਆ ਨਾ ਫਿਰ।
ਹਾਂ, ਉਹ ਚੋ ਕੇ ਹੁਣ ਜਿਵੇਂ ਮੰਨ ਲਾ ਖਾਲ ਲਾਈਟ ਚੱਲੀ ਜਾਂਦੀ ਹੁੰਦੀ ਆ, ਅਸੀਂ ਖਾਲ 'ਚ ਹੀ ਪਾ ਦਿੰਦੇ ਹੁੰਦੇ, ਸਾਡੇ ਬਾਂਹ 'ਚ ਹੀ ਜਾ ਵੜਦਾ ਵੀ ਬੇਅਦਬੀ ਜੀ ਨਹੀਂ ਹੁੰਦੀ ਦੁੱਧ ਦੀ ਹਨਾ, ਪਾਣੀ ਦੇ ਰਾਹੀਂ ਉਹ ਕਰ ਜਾਂਦਾ।
ਹਾਂ ਹਾਂ ਹਾਂ,
ਹੁਣ ਵੀ ਇਹਦਾ ਚੋ ਕੇ ਲੀਟਰ ਕੁ ਦੁੱਧ ਸੀਗਾ ਜਿਹੜਾ ਮਤਲਬ ਉਹ ਖਾਲ 'ਚ ਪਾਤਾ।
ਠੀਕ ਹੈ।
ਹੁਣ ਇਹਨੂੰ ਵੀ 15-20 ਦਿਨਾਂ ਦੇ ਵਿੱਚ ਝੁੱਟੀ ਲਾਵਾਂਗੇ, ਹੋ ਸਕਦਾ ਇਹ ਦੁੱਧ ਦੇ ਦੇ, ਹੋ ਸਕਦਾ ਨਾ ਦੇਵੇ। ਦੁੱਧ ਜੇ ਦੇਊਗੀ ਉਹ ਤੈਨੂੰ ਵਧੀਆ ਫਾਇਦਾ, ਕਰਮ ਚੰਗੇ ਹੋਣਗੇ ਤੇਰੇ। ਜੇ ਦੁੱਧ ਨਾ ਦਿੱਤਾ ਤਾਂ ਫਿਰ ਇਹਨੂੰ ਇੱਕ ਦੁਬਾਰੇ ਇਹਨੂੰ ਝੋਟੀ ਬਣਾਉਣਾ ਪਊਗਾ ਵੀ ਯਾਰ ਇਹ 1.5-2 ਸਾਲਾਂ ਦੀ ਝੋਟੀ ਆ, ਹੁਣ ਇਹਨੂੰ ਚੰਗਾ ਮਿਨਰਲ ਮਿਕਸਚਰ ਦੇ ਕੇ ਟਾਈਮ ਤੋਂ ਟਾਈਮ ਇਹਦੀ ਗਰੋਥ ਕਰਵਾ ਕੇ ਬੱਚੇਦਾਨੀ ਦੀ, ਇਹਨੂੰ ਛੇਤੀ ਕਹਿਣ ਦਾ ਭਾਵ ਐਂਡ ਵਾਲੀ ਗੱਲ ਉਹੀ ਹੈ ਵੀ ਇਹਨੂੰ ਕਨਸੀਵ ਕਰਵਾਈਏ ਬਸ।
ਕਨਸੀਵ ਕਰਾਉਣ 'ਤੇ ਹੁਣ ਤਾਂ ਜ਼ੋਰ ਲਾਉਣਾ ਪਊਗਾ।
ਹਾਂ ਵੀ ਜੇ ਐਤਕੀ ਨੁਕਸਾਨ ਕਰ ਗਈ ਨੇ, ਅਗਲੇ ਸਾਲ ਇਹਨੇ ਆਪਦਾ ਨੁਕਸਾਨ ਵਿਚਾਰੀ ਨੇ ਆਪੇ ਪੂਰਾ ਕਰ ਜਾਣਾ। ਤਾਂ ਇਹ ਛੋਟੇ ਮੰਡੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਰਹਿੰਦੀਆਂ ਇਹਦੇ ਵਿੱਚ, ਬਸ ਦੂਜੇ ਲੋਟ ਨਾ ਕਰੇ। ਜ਼ਿਆਦਾ ਟੈਨਸ਼ਨ ਵਾਲਾ ਬੰਦਾ ਵੀ ਨਹੀਂ ਇਹਦੇ 'ਚ ਕਾਮਯਾਬ ਹੁੰਦਾ, ਇਹ ਜ਼ਿਆਦਾ ਆ।
ਬਿਲਕੁਲ ਬਾਈ।
ਹਾਂ, ਉਹ ਚੀਜ਼ ਜ਼ਰੂਰ ਆ, ਉਨੀ ਕੁ ਟੈਨਸ਼ਨ ਜ਼ਰੂਰ ਰੱਖੋ ਵੀ ਯਾਰ ਸਾਡਾ ਪਸ਼ੂ ਬਿਮਾਰ ਹੋ ਗਿਆ, ਵੀ ਅਸੀਂ ਯਾਰ ਇਹਨੂੰ ਠੀਕ ਕਰਨਾ ਹੈ, ਆਪਣੀ ਮਾੜੀ ਗੱਲ ਹੋ ਗਈ ਹਨਾ।
ਹਾਂ,
ਉਵੇਂ ਜੇਕਰ ਹੁਣ ਮੰਨ ਲੈ ਇਹਨੂੰ ਬਿਮਾਰ ਤੋਂ ਬਾਅਦ ਇਹਦਾ ਪੂਰਾ ਇਹਦੇ ਫੁੱਲ ਜ਼ੋਰ ਲੱਗਿਆ ਪਿਆ, ਸਾਰੀਆਂ ਦਵਾਈਆਂ ਅੱਡੋ ਅੱਡ ਜਿਵੇਂ ਟਾਈਮ ਤੋਂ ਟਾਈਮ ਦੇਣੀ ਹੈ ਹਨਾ, ਤੇ ਸਾਰਿਆਂ ਦੇ ਵਿੱਚ ਹੀ ਸਰਿੰਜਾਂ ਰੱਖੀਆਂ ਹੋਈਆਂ, ਸੂਆਂ ਰੱਖੀਆਂ ਹੋਈਆਂ ਵੀ ਕਿਹੜੀਆਂ ਸੂਆਂ ਕਿਵੇਂ ਪਾਉਣੀਆਂ, ਇਹ ਸਾਰੀਆਂ A to Z ਅਸੀਂ ਉਹ ਕਰੀ ਜਾਂਦੇ ਹਾਂ ਹੁਣ ਜਿਵੇਂ ਜਿਵੇਂ ਮੰਨ ਲਾ ਜਿਹੜਾ ਲੋੜ ਕੇ ਟਾਈਮ ਹੈ।
ਇਹ ਵੀਡੀਓ ਬਣਾਉਣ ਦਾ ਬਾਈ ਮਕਸਦ ਇਹੀ ਹੈ ਵੀ ਜਿਹੜੇ ਪਸ਼ੂ ਪਾਲਕ ਵੀਰ ਨੇ ਉਹ ਇਹ ਨਾ ਸੋਚਿਆ ਕਰਨ ਜਦੋਂ ਕੋਈ ਨੁਕਸਾਨ ਹੋ ਜਾਂਦਾ ਵੀ ਹੁਣ ਇਹਨੂੰ ਵੇਚ ਦਿਓ ਜਾਂ ਕੱਢ ਦਿਓ, ਉਹ 'ਤੇ ਜ਼ੋਰ ਲਾ ਕੇ ਉਹ ਗਲਤੀ ਨੂੰ ਸੁਧਾਰਿਆ ਜਾਵੇ ਵੀ ਜਾਂ ਜਲਦੀ ਤੋਂ ਜਲਦੀ ਵੀ ਦੁਬਾਰੇ ਪਸ਼ੂ ਕਨਸੀਵ ਹੋ ਜੇ ਤਾਂ ਉਹ ਜਿਹੜਾ ਬੱਚਾ ਆਪਣੇ ਹੱਥੋਂ ਗਿਆ ਤਾਂ ਉਹ ਦੁਬਾਰੇ ਨਾਲ ਰਲ ਜੇ ਆਪਣੇ ਆ ਕੇ।
ਨਹੀਂ ਆਂਟੀ, ਇਹ ਗਲਤੀ ਵੀ ਨਹੀਂ ਹੁੰਦੀ, ਜਿਵੇਂ ਆਮ ਵੀ ਭਰਾਵਾਂ ਦੇ ਨੁਕਸਾਨ ਹੋ ਜਾਂਦਾ ਹਨਾ, ਆਪਾਂ ਨੂੰ ਵੀ ਫੋਨ ਜ਼ਿਆਦਾ ਆਉਂਦੇ ਰਹਿੰਦੇ ਆ। ਚਲੋ ਪੇਜ ਤੇ ਬਹੁਤ ਭਰਾ ਜੁੜੇ ਹੋਏ ਆ, ਮਿਹਰਬਾਨੀ ਇਹਨਾਂ ਦੀ ਹਨਾ ਜਿਹੜੇ ਦੇਖਦੇ ਆ।
ਇਹਦੇ ਵਿੱਚ ਜ਼ਿਆਦਾ ਵੀ ਜਿਵੇਂ ਨੁਕਸਾਨ ਹੁੰਦਾ ਵੀ ਇਹ ਕੁਦਰਤ ਦੇ ਆ, ਕੁਦਰਤ ਰੰਗ ਦੇ ਕਹਿ ਦਿੰਦੇ ਹਨਾ।
ਹਾਂ, ਕੁਦਰਤ ਨਾਲ ਹੀ ਹੋ ਜਾਂਦਾ ਇਹ।
ਹੁਣ ਮੰਨ ਲਾ ਸੂਣ ਤੋਂ ਪਹਿਲਾਂ ਤਾਂ ਇਹ ਵੀ ਪੂਰੀ ਵਧੀਆ ਸੀ, ਐ ਕੋਈ ਚੱਕਰ ਹੀ ਨਹੀਂ ਸੀ, ਚੱਡਾ ਚੱਡਾ ਐ ਸੀਗਾ, ਪਾਉਂਦੀ ਸੀ ਧੱਕਾ ਸੀ, ਮਨ ਖੁਸ਼ ਸੀਗਾ ਵੀ ਜਿੱਥੇ ਬੁੜੀ ਨੇ ਦੁੱਧ ਘਟਣਾ ਵੀ ਇੱਥੇ 2 ਲੀਟਰ ਹੋਰ ਵੀ ਦੁੱਧ ਵੱਧ ਲਵਾਂਗੇ ਹਨਾ।
ਹਾਂ
ਤਾਂ ਇਹ ਚੱਕਰ ਹੁੰਦਾ, ਇਹ ਬਸ ਜਿਹੜੇ ਟਾਈਮ ਤੇ ਕੋਈ ਚੀਜ਼ ਕਰਮਾਂ 'ਚ ਨਹੀਂ ਆਉਣੀ, ਜਿਵੇਂ ਬੱਚੇ ਨੂੰ ਕਰਮਾਂ 'ਚ ਨਹੀਂ ਸੀ ਉਹਦੇ ਹਨਾ।
ਹਾਂ, ਨੁਕਸਾਨ ਚਾਹੁੰਦਾ ਤਾਂ ਆਪਦਾ ਕੋਈ ਵੀ ਨਹੀਂ ਹੁੰਦਾ।
ਹਾਂ, ਇਹਦੇ ਬੱਚੇ ਨੇ ਨਹੀਂ ਦੁਨੀਆ ਤੇ ਆਉਣਾ ਸੀ, ਇਹਨੇ ਜਿਹੜਾ ਦੁੱਧ ਹੈ, ਦੁੱਧ ਦਾ ਪ੍ਰੋਫਿਟ ਸੀਗਾ ਉਹ ਨਹੀਂ ਆਪਾਂ ਨੂੰ ਦੇਣਾ ਸੀ ਕੋਈ ਹਨਾ।
ਹਾਂ, ਬਸ ਵੀਡੀਓ ਬਣਾਉਣ ਦਾ ਮਕਸਦ ਆਪਣਾ ਇਹੀ ਹੈ ਵੀ ਲੋਕ ਦਿਲ ਨਾ ਸਿੱਟਣ ਜੇ ਕੋਈ ਨੁਕਸਾਨ ਹੁੰਦਾ।
ਹੋ ਜਾਂਦਾ ਹੁੰਦਾ, ਹਾਂ, ਵੀ ਇਹ ਪੂਰਾ ਹੋ ਜਾਂਦਾ। ਜਿਹੜਾ ਪਸ਼ੂ ਨੁਕਸਾਨ ਕਰਦਾ, ਕਹਿੰਦੇ ਹੁੰਦੇ ਅਗਲੇ ਸੂਏ ਉਹੀ ਪੂਰਾ ਕਰ ਦਿੰਦਾ ਹੁੰਦਾ।
ਹਾਂ, ਜਿੰਨਾ ਨੁਕਸਾਨ ਹੋਇਆ ਓਨਾ ਨਫਾ ਵੀ ਇਸੇ ਨਹੀਂ ਕਰਾ ਕੇ ਦੇਣਾ।
ਹਾਂ, ਨਫੇ ਨਾਲ ਨੁਕਸਾਨ ਜ਼ਰੂਰ ਹੈਗੀ ਹੈਗਾ। ਬਾਕੀ ਧੰਨਵਾਦ, ਸਤਿ ਸ਼੍ਰੀ ਅਕਾਲ। ਵਧੀਆ ਲੱਗੀਆਂ ਗੱਲਾਂ ਬਾਤਾਂ ਤਾਂ ਵੀਡੀਓ ਜ਼ਰੂਰ ਸ਼ੇਅਰ ਕਰ ਦਿਆ ਕਰੋ।